ਮੇਰੇ ਪਾਸ ਸੋਲਾਂ ਦਰਖਾਸਤਾਂ ਹੈਗੀਆਂ। ਇਹਨਾਂ ਦੇ ਸੋਲਾਂ ਦੇ ਵਿੱਚ ਕਿਸੇ ਦਾ ਪੰਦਰਾਂ ਲੱਖ ਆ, ਕਿਸੇ ਦਾ ਵੀਹ ਲੱਖ ਆ, ਇੱਦਾਂ ਕਰੀਬ ਡੇਢ ਕਰੋੜ ਦੇ ਨੇੜੇ ਆ। ਤੇ ਇਹਨੂੰ ਕਲਕੱਤਾ ਏਅਰਪੋਰਟ ਤੇ ਕਾਬੂ ਕੀਤਾ ਗਿਆ ਜੀ। ਉਹਨਾਂ ਨੇ ਇਹਨਾਂ ਨੇ ਬਾਹਰ ਭੇਜਣ ਦਾ ਝਾਂਸਾ ਦੇ ਕੇ ਠੱਗੀ ਮਾਰੀ ਹੋਈ ਹੈ ਜੀ।
ਪਾਲ ਸਿੰਘ ਜੀ, ਅੱਜ ਇੱਕ ਲੜਕੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਹੈਗਾ, ਅਹ ਕੀ ਮਾਮਲਾ ਸੀ?
ਇਹਦੇ ਖਿਲਾਫ ਨਾ ਹੀ ਗੁਰਜੰਟ ਸਿੰਘ ਦੇ ਬਿਆਨ ਤੇ ਐਫ ਆਈ ਆਰ ਦਰਜ ਕੀਤੀ ਹੈ ਚਾਰ ਸੌ ਵੀਹ ਇੱਕ ਸੌ ਵੀਹ ਬੀ ਦੀ, ਠੀਕ ਹੈ। ਇਹਨਾਂ ਨੇ ਕਾਫੀ ਦਸ ਬਾਰਾਂ ਲੋਕਾਂ ਦੀਆਂ ਸਾਡੇ ਕੋਲ ਹੋਰ ਵੀ ਐਪਲੀਕੇਸ਼ਨ ਹੈ, ਉਹਨਾਂ ਨੇ ਇਹਨਾਂ ਨੇ ਬਾਹਰ ਭੇਜਣ ਦਾ ਝਾਂਸਾ ਦੇ ਕੇ ਠੱਗੀ ਮਾਰੀ ਹੋਈ ਹੈ ਜੀ, ਠੀਕ ਹੈ ਜੀ। ਇਹਦਾ ਅਸੀਂ ਐਲ ਓ ਸੀ ਜਾਰੀ ਕਰਾਇਆ ਸੀ, ਇਹਦੇ ਵਿੱਚ ਦੋ ਦੋਸ਼ੀਆਂ ਦਾ। ਇਹ- ਇਹਨੂੰ ਕਲਕੱਤਾ ਏਅਰਪੋਰਟ ਤੇ ਕਾਬੂ ਕੀਤਾ ਗਿਆ ਜੀ। ਉੱਥੋਂ ਲਿਆਣ ਕੇ ਇਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਅੱਗੇ ਇਹਦੀ ਪੁੱਛਗਿੱਛ ਕਰਾਂਗੇ, ਜਿੱਦਾਂ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਹਾਲਾਤ ਹੋਣਗੇ ਉਸ ਤਰ੍ਹਾਂ ਦੇ ਤਫਤੀਸ਼ ਅਮਲ ਵਿੱਚ ਲਿਆ ਕੇ ਨਿਪਟਾਰਾ ਕੀਤਾ ਜਾਵੇ।
ਕਿਸ ਤਰੀਕੇ ਨਾਲ ਠੱਗੀ ਮਾਰਦੇ ਸੀ ਇਹ?
ਇਹ ਲੋਕਾਂ ਨੂੰ ਜਿਵੇਂ ਬੱਚੇ ਦਾ ਕੇਸ ਬਾਹਰ ਲਾਉਣ ਭੇਜਣ ਦਾ ਅਮ, ਲਾਲਚ ਦੇ ਕੇ ਉਹਨੂੰ ਵੀ ਤੇਰੇ ਬੱਚੇ ਨੂੰ ਬਾਹਰ ਭੇਜ ਦਿਆਂਗੇ, ਉਹਦਾ ਬਾਰਾਂ ਲੱਖ ਲੱਗੇਗਾ, ਵੀਹ ਲੱਖ ਲੱਗੇਗਾ, ਇੱਦਾਂ ਲੱਖ ਲੱਖ, ਅ, ਵੱਖ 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 ਦਰਖਾਸਤਾਂ ਹੈਗੀਆਂ।
ਟੋਟਲ ਹੁਣ ਤੱਕ ਕਿੰਨੇ ਲੱਖ ਦੀ ਠੱਗੀ ਜਿਹੜੀ ਵੱਜ ਚੁੱਕੀ ਹੈਗੀ ਹੈ?
ਲਗਭਗ?
ਕਰੀਬ ਅ, ਮੇਰੇ ਪਾਸ ਸੋਲਾਂ ਦਰਖਾਸਤਾਂ ਹੈਗੀਆਂ। ਇਹਨਾਂ ਦੇ ਸੋਲਾਂ ਦੇ ਵਿੱਚ ਕਿਸੇ ਦਾ ਪੰਦਰਾਂ ਲੱਖ ਆ, ਕਿਸੇ ਦਾ ਵੀਹ ਲੱਖ ਆ, ਇੱਦਾਂ ਕਰੀਬ ਡੇਢ ਕਰੋੜ ਦੇ ਨੇੜੇ ਆ ਜਿਹੜੇ ਹੈਗੇ ਉਹ।
ਡੇਢ ਕਰੋੜ?
ਹਾਂਜੀ, ਡੇਢ ਕਰੋੜ ਦੇ ਨੇੜੇ ਹੈ।
ਇਹ ਇਹ ਟੋਟਲ ਗੈਂਗ ਹੈ ਕੋਈ, ਇਹ ਕਹਿੰਦਾ ਜੀ?
ਇਹ ਚਾਰ ਪੰਜ ਜਣੇ ਆ ਜੀ, ਗੈਂਗ ਟਾਈਪ ਹੀ ਇਹਨਾਂ ਦਾ ਹੈਗਾ ਸਿਸਟਮ ਜੀ।
ਫਿਰ
ਉੱਦਾਂ ਇਹ ਮਾਈ ਵੀਜ਼ਾ ਰਾਈਟ ਦੇ ਨਾਂ ਤੇ ਇਹਨਾਂ ਦਾ ਜਿਹੜਾ ਆਫਿਸ ਖੋਲ੍ਹਿਆ ਹੈ, ਜਿਹੜਾ ਮੇਨ ਇਹਨਾਂ ਦੇ ਐਮ ਡੀ ਆ ਨਿਰਮਲਜੀਤ ਸਿੰਘ ਹੈਗਾ ਜੀ।
ਤੇ ਪੁਲਿਸ ਨੂੰ ਵੀ ਕਿਵੇਂ ਪਤਾ ਲੱਗਾ ਵੀ ਇਹ ਜਿਹੜੇ ਆ ਉੱਥੇ ਆ?
ਅਸੀਂ ਉਹ ਇਹਦਾ ਐਲ ਓ ਸੀ ਜਾਰੀ ਕਰਵਾਇਆ ਸੀਗਾ, ਉਹਦੇ ਤੇ ਇਮੀਗ੍ਰੇਸ਼ਨ ਨੇ ਇਹਨੂੰ ਉੱਥੇ ਕਾਬੂ ਕੀਤਾ ਹੋਇਆ ਸੀਗਾ।
ਓਕੇ।
ਅਸੀਂ ਉੱਥੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਸੀਵ ਕਰਕੇ ਲੈ ਗਏ ਹਾਂ ਟ੍ਰਾਂਜ਼ਿਟ ਰਿਮਾਂਡ ਦੇ।
ਫਰਦਰ ਹੁਣ ਅਗਲੀ ਕੀ ਕਾਰਵਾਈ ਚੱਲਦੀ ਹੈ?
ਅਗਲੀ ਹੁਣ ਪੁੱਛਗਿੱਛ ਕਰਾਂਗੇ ਇਹਨਾਂ ਤੋਂ ਵੀ ਇਹਨਾਂ ਦੇ ਨਾਲ ਕਿੱਥੋਂ ਕਿੱਥੋਂ ਆ, ਕਿੰਨੇ ਕਿੰਨਾ ਪੈਸਾ ਇਹਨਾਂ ਦਾ ਕਿਹੜੇ ਕਿਹੜੇ ਅਕਾਊਂਟ ਦੇ ਵਿੱਚ ਗਿਆ, ਹੋਰ ਇਹਨਾਂ ਦੇ ਕਿਹੜੇ ਕਿਹੜੇ ਸਾਥੀ ਆ ਤੇ ਕਿੱਥੇ ਕਿੱਥੇ ਉਹ ਲੁਕੇ ਛਿਪੇ ਆ।
ਤੇ ਕਿਹੜੇ ਕਿਹੜੇ ਕੰਟਰੀ 'ਚ ਭੇਜਣ ਦਾ ਇਹਨਾਂ ਨੇ ਝਾਂਸਾ ਦਿੱਤਾ ਸੀ?
ਇਹਨਾਂ ਨੇ ਕੈਨੇਡਾ ਦੇ ਵਿੱਚ ਹੀ ਆ, ਜ਼ਿਆਦਾ ਫਾਈਲਾਂ ਦੇ ਵਿੱਚ ਕੈਨੇਡਾ ਦਾ ਹੀ ਲਿਖਿਆ ਹੋਇਆ ਹੈ। ਅ, ਮੇਰੇ ਪਾਸ ਸੋਲਾਂ ਦਰਖਾਸਤਾਂ ਹੈਗੀਆਂ। ਇਹਨਾਂ ਦੇ ਸੋਲਾਂ ਦੇ ਵਿੱਚ ਕਿਸੇ ਦਾ ਪੰਦਰਾਂ ਲੱਖ ਆ, ਕਿਸੇ ਦਾ ਵੀਹ ਲੱਖ ਆ, ਇੱਦਾਂ ਕਰੀਬ ਡੇਢ ਕਰੋੜ ਦੇ ਨੇੜੇ ਆ। ਤੇ ਇਹਨੂੰ ਕਲਕੱਤਾ ਏਅਰਪੋਰਟ ਤੇ ਕਾਬੂ ਕੀਤਾ ਗਿਆ ਜੀ। ਉਹਨਾਂ ਨੇ ਇਹਨਾਂ ਨੇ ਬਾਹਰ ਭੇਜਣ ਦਾ ਝਾਂਸਾ ਦੇ ਕੇ ਠੱਗੀ ਮਾਰੀ ਹੋਈ ਹੈ ਜੀ।
ਪਾਲ ਸਿੰਘ ਜੀ, ਅੱਜ ਇੱਕ ਲੜਕੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਹੈਗਾ, ਅਹ ਕੀ ਮਾਮਲਾ ਸੀ?
ਇਹਦੇ ਖਿਲਾਫ ਨਾ ਹੀ ਗੁਰਜੰਟ ਸਿੰਘ ਦੇ ਬਿਆਨ ਤੇ ਐਫ ਆਈ ਆਰ ਦਰਜ ਕੀਤੀ ਹੈ ਚਾਰ ਸੌ ਵੀਹ ਇੱਕ ਸੌ ਵੀਹ ਬੀ ਦੀ, ਠੀਕ ਹੈ। ਇਹਨਾਂ ਨੇ ਕਾਫੀ ਦਸ ਬਾਰਾਂ ਲੋਕਾਂ ਦੀਆਂ ਸਾਡੇ ਕੋਲ ਹੋਰ ਵੀ ਐਪਲੀਕੇਸ਼ਨਸ ਹੈ, ਉਹਨਾਂ ਨੇ ਇਹਨਾਂ ਨੇ ਬਾਹਰ ਭੇਜਣ ਦਾ ਝਾਂਸਾ ਦੇ ਕੇ ਠੱਗੀ ਮਾਰੀ ਹੋਈ ਹੈ ਜੀ। ਠੀਕ ਹੈ ਜੀ। ਇਹਦਾ ਅਸੀਂ ਐਲ ਓ ਸੀ ਜਾਰੀ ਕਰਾਇਆ ਸੀ, ਇਹਦੇ ਵਿੱਚ ਦੋ ਦੋਸ਼ੀਆਂ ਦਾ। ਇਹ- ਇਹਨੂੰ ਕਲਕੱਤਾ ਏਅਰਪੋਰਟ ਤੇ ਕਾਬੂ ਕੀਤਾ ਗਿਆ ਜੀ। ਉੱਥੋਂ ਲਿਆਣ ਕੇ ਇਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਅੱਗੇ ਇਹਦੀ ਪੁੱਛਗਿੱਛ ਕਰਾਂਗੇ, ਜਿੱਦਾਂ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਹਾਲਾਤ ਹੋਣਗੇ ਉਸ ਤਰ੍ਹਾਂ ਦੇ ਤਫਤੀਸ਼ ਅਮਲ ਵਿੱਚ ਲਿਆ ਕੇ ਨਿਪਟਾਰਾ ਕੀਤਾ ਜਾਵੇ।
ਕਿਸ ਤਰੀਕੇ ਨਾਲ ਠੱਗੀ ਮਾਰਦੇ ਸੀ ਇਹ?
ਇਹ ਲੋਕਾਂ ਨੂੰ ਜਿਵੇਂ ਬੱਚੇ ਦਾ ਕੇਸ ਬਾਹਰ ਲਾਉਣ ਭੇਜਣ ਦਾ ਅਮ, ਲਾਲਚ ਦੇ ਕੇ ਉਹਨੂੰ ਵੀ ਤੇਰੇ ਬੱਚੇ ਨੂੰ ਬਾਹਰ ਭੇਜ ਦਿਆਂਗੇ, ਉਹਦਾ ਬਾਰਾਂ ਲੱਖ ਲੱਗੇਗਾ, ਵੀਹ ਲੱਖ ਲੱਗੇਗਾ, ਇੱਦਾਂ ਲੱਖ ਲੱਖ ਅ, ਵੱਖ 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 ਦਰਖਾਸਤਾਂ ਹੈਗੀਆਂ।
ਟੋਟਲ ਹੁਣ ਤੱਕ ਕਿੰਨੇ ਲੱਖ ਦੀ ਠੱਗੀ ਜਿਹੜੀ ਵੱਜ ਚੁੱਕੀ ਹੈਗੀ ਹੈ?
ਲਗਭਗ?
ਕਰੀਬ ਅ, ਅ, ਮੇਰੇ ਪਾਸ ਸੋਲਾਂ ਦਰਖਾਸਤਾਂ ਹੈਗੀਆਂ। ਇਹਨਾਂ ਦੇ ਸੋਲਾਂ ਦੇ ਵਿੱਚ ਕਿਸੇ ਦਾ ਪੰਦਰਾਂ ਲੱਖ ਆ, ਕਿਸੇ ਦਾ ਵੀਹ ਲੱਖ ਆ, ਇੱਦਾਂ ਕਰੀਬ ਡੇਢ ਕਰੋੜ ਦੇ ਨੇੜੇ ਜਿਹੜੇ ਹੈਗੀ ਉਹ।
ਡੇਢ ਕਰੋੜ?
ਹਾਂਜੀ, ਡੇਢ ਕਰੋੜ ਦੇ ਨੇੜੇ।
ਇਹ ਇਹ ਟੋਟਲ ਗੈਂਗ ਹੈ ਕੋਈ ਇਹ ਕਹਿੰਦਾ ਜੀ?
ਇਹ ਚਾਰ ਪੰਜ ਜਣੇ ਆ ਜੀ, ਗੈਂਗ ਟਾਈਪ ਹੀ ਇਹਨਾਂ ਦਾ ਹੈਗਾ ਸਿਸਟਮ ਜੀ।
ਫਿਰ
ਉੱਦਾਂ ਇਹ ਮਾਈ ਵੀਜ਼ਾ ਰਾਈਟ ਦੇ ਨਾਂ ਤੇ ਇਹਨਾਂ ਦਾ ਜਿਹੜਾ ਆਫਿਸ ਖੋਲ੍ਹਿਆ ਹੈ, ਜਿਹੜਾ ਮੇਨ ਇਹਨਾਂ ਦੇ ਐਮ ਡੀ ਆ ਨਿਰਮਲਜੀਤ ਸਿੰਘ ਹੈਗਾ ਜੀ।
ਤੇ ਪੁਲਿਸ ਨੂੰ ਵੀ ਕਿਵੇਂ ਪਤਾ ਲੱਗਾ ਵੀ ਇਹ ਜਿਹੜੇ ਆ ਉੱਥੇ?
ਅਸੀਂ ਉਹ ਇਹਦਾ ਐਲ ਓ ਸੀ ਜਾਰੀ ਕਰਵਾਇਆ ਸੀਗਾ, ਉਹਦੇ ਤੇ ਇਮੀਗ੍ਰੇਸ਼ਨ ਨੇ ਇਹਨੂੰ ਉੱਥੇ ਕਾਬੂ ਕੀਤਾ ਹੋਇਆ ਸੀਗਾ।
ਓਕੇ।
ਅਸੀਂ ਉੱਥੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਸੀਵ ਕਰਕੇ ਲੈ ਗਏ ਹਾਂ ਟ੍ਰਾਂਜ਼ਿਟ ਰਿਮਾਂਡ ਦੇ।
ਫਰਦਰ ਹੁਣ ਅਗਲੀ ਕੀ ਕਾਰਵਾਈ ਚੱਲਦੀ ਹੈ?
ਅਗਲੀ ਹੁਣ ਪੁੱਛਗਿੱਛ ਕਰਾਂਗੇ ਇਹਨਾਂ ਤੋਂ ਵੀ ਇਹਨਾਂ ਦੇ ਨਾਲ ਕਿੱਥੋਂ ਕਿੱਥੋਂ ਆ, ਕਿੰਨੇ ਕਿੰਨਾ ਪੈਸਾ ਇਹਨਾਂ ਦਾ ਕਿਹੜੇ ਕਿਹੜੇ ਅਕਾਊਂਟ ਦੇ ਵਿੱਚ ਗਿਆ, ਹੋਰ ਇਹਨਾਂ ਦੇ ਕਿਹੜੇ ਕਿਹੜੇ ਸਾਥੀ ਆ ਤੇ ਕਿੱਥੇ ਕਿੱਥੇ ਉਹ ਲੁਕੇ ਛਿਪੇ ਆ।
ਤੇ ਕਿਹੜੇ ਕਿਹੜੇ ਕੰਟਰੀ 'ਚ ਭੇਜਣ ਦਾ ਇਹਨਾਂ ਨੇ ਝਾਂਸਾ ਦਿੱਤਾ ਸੀ?
ਇਹਨਾਂ ਨੇ ਕੈਨੇਡਾ ਦੇ ਵਿੱਚ ਹੀ ਆ, ਜ਼ਿਆਦਾ ਫਾਈਲਾਂ ਦੇ ਵਿੱਚ ਕੈਨੇਡਾ ਦਾ ਹੀ ਲਿਖਿਆ ਹੋਇਆ ਹੈ।